ਪੰਜਾਬ ਵਿਧਾਨ ਸਭਾ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਬੇਅਦਬੀ ਦੇ ਖਿਲਾਫ ਕਾਨੂੰਨ ਪੇਸ਼ ਕੀਤਾ ਗਿਆ, ਜਿੱਥੇ ਅੱਜ ਵਿਰੋਧੀਆਂ ਦੇ ਵੱਲੋਂ ਉਸ ਬਿੱਲ ਤੇ ਬਹਿਸ ਕੀਤੀ ਜਾਣੀ ਹੈ। ਬੇਅਦਬੀ ਦੇ ਘਿਨਾਉਣੇ ਜੁਰਮ ਦੇ ਦੋਸ਼ੀਆਂ ਦੇ ਲਈ ਸਖਤ ਸਜ਼ਾ ਨੂੰ ਯਕੀਨੀ ਬਣਾਉਣ ਦੇ ਮਕਸਦ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਮੰਤਰੀ ਮੰਡਲ ਦੀ ਅਗਵਾਈ ਦੇ ਵਿੱਚ ਪਹਿਲਾਂ ਮੀਟਿੰਗ ਕੀਤੀ ਗਈ ਤੇ ਉੱਥੇ ਹੀ ਪਵਿੱਤਰ ਗ੍ਰੰਥਾਂ ਵਿਰੁੱਧ ਅਪਰਾਧ ਦੀ ਰੋਕਥਾਮ ਬਾਰੇ ਬਿੱਲ ਦੋ ਹਜ਼ਾਰ ਪੱਚੀ ਨੂੰ ਪ੍ਰਵਾਨਗੀ ਦੇ ਦਿੱਤੀ ਗਈ। ਇਸ ਬਾਰੇ ਫੈਸਲਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਰਿਹਾਇਸ਼ ਤੇ ਉਹਨਾਂ ਦੀ ਅਗਵਾਈ ਦੇ ਵਿੱਚ ਹੋਈ ਮੰਤਰੀ ਮੰਡਲ ਦੀ ਮੀਟਿੰਗ ਦੇ ਦੌਰਾਨ ਲਿਆ ਗਿਆ। ਰਿਪੋਰਟ ਮੁਤਾਬਕ ਮੁੱਖ ਮੰਤਰੀ ਦਫ਼ਤਰ ਦੇ ਬੁਲਾਰੇ ਨੇ ਇਹ ਦੱਸਿਆ ਕਿ ਬੀਤੇ ਸਮੇਂ ਦੇ ਵਿੱਚ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਹੋਰ ਪਵਿੱਤਰ ਗ੍ਰੰਥਾਂ ਦੀ ਬੇਅਦਬੀ ਦੀਆਂ ਵਾਪਰੀਆਂ ਘਟਨਾਵਾਂ ਨੇ ਲੋਕਾਂ ਦੇ ਹਿਰਦਿਆਂ ਨੂੰ ਧੁਰ ਅੰਦਰ ਤੱਕ ਵਲੂੰਧਰਿਆ ਸੀ, ਸਮਾਜ ਵਿੱਚ ਬੇਚੈਨੀ ਦੀ ਸਥਿਤੀ ਵੀ ਉਤਪੰਨ ਕੀਤੀ ਸੀ। ਭਾਰਤੀ ਨਿਆਂ ਸੰਹਿਤਾ ਦੀਆਂ ਧਾਰਾਵਾਂ ਦੋ ਸੌ ਅਠਾਨਵੇਂ, ਦੋ ਸੌ ਨੜਿਨਵੇਂ ਤੇ ਤਿੰਨ ਸੌ ਅਜਿਹੇ ਮਾਮਲਿਆਂ ਨੂੰ ਨਜਿੱਠਣ ਸਮੇਂ ਇਹਨਾਂ ਘਟਨਾਵਾਂ ਨੂੰ ਪ੍ਰਭਾਵੀ ਢੰਗ ਦੇ ਨਾਲ ਰੋਕਣ ਦੇ ਲਈ ਸਖਤ ਸਜ਼ਾਵਾਂ ਨੂੰ ਤਜਵੀਜ਼ਿਤ ਨਹੀਂ ਕਰਦੀਆਂ। ਅਜਿਹੇ ਜੁਰਮਾਂ ਦੀ ਗੰਭੀਰਤਾ ਨੂੰ ਵਿਚਾਰਦਿਆਂ ਤੇ ਫਿਰਕੂ ਸਦਭਾਵਨਾ ਤੇ ਧਾਰਮਿਕ ਪਵਿੱਤਰਤਾ ਕਾਇਮ ਦੀ ਅਹਿਮੀਅਤ ਨੂੰ ਸਮਝਦਿਆਂ ਮੰਤਰੀ ਮੰਡਲ ਨੇ ਸਜ਼ਾ ਦੀ ਵਿਵਸਥਾ ਹੋਰ ਸਖਤ ਬਣਾਉਣ ਦੇ ਲਈ ਰਾਜ ਆਧਾਰਿਤ ਕਾਨੂੰਨ ਲਿਆਉਣ ਦੀ ਲੋੜ ਮਹਿਸੂਸ ਕੀਤੀ, ਜਿਸ ਦੇ ਵਿੱਚ ਕਿਸੇ ਵੀ ਪਾਵਨ ਗ੍ਰੰਥ ਦੀ ਬੇਅਦਬੀ ਦੇ ਦੋਸ਼ੀ ਠਹਿਰਾਏ ਜਾਣ ਵਾਲਿਆਂ ਦੇ ਲਈ ਉਮਰ ਕੈਦ ਤੱਕ ਦੀ ਸਜ਼ਾ ਵੀ ਸ਼ਾਮਲ ਹੈ। ਇਸੇ ਸੰਦਰਭ ਦੇ ਵਿੱਚ ਮੰਤਰੀ ਮੰਡਲ ਨੇ ਪੰਜਾਬ ਪਵਿੱਤਰ ਗ੍ਰੰਥਾਂ ਵਿਰੁੱਧ ਅਪਰਾਧ ਰੋਕਥਾਮ ਬਾਰੇ ਬਿੱਲ ਦੋ ਹਜ਼ਾਰ ਪੱਚੀ ਨੂੰ ਮਨਜ਼ੂਰੀ ਦੇ ਦਿੱਤੀ। ਜਾਣਕਾਰੀ ਮੁਤਾਬਕ ਇਸ ਬਿੱਲ ਦੇ ਵਿੱਚ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ, ਭਗਵਤ ਗੀਤਾ, ਪਵਿੱਤਰ ਬਾਈਬਲ, ਕੁਰਾਨ ਸ਼ਰੀਫ ਤੇ ਹੋਰ ਪਵਿੱਤਰ ਗ੍ਰੰਥਾਂ ਦੀ ਬੇਅਦਬੀ ਕਰਨ ਵਾਲੇ ਦੋਸ਼ੀਆਂ ਦੇ ਲਈ ਉਮਰ ਕੈਦ ਸਣੇ ਸਖਤ ਸਜ਼ਾ ਦੀ ਵਿਵਸਥਾ ਕੀਤੀ ਗਈ ਹੈ। ਇਸ ਕਾਨੂੰਨ ਦੇ ਲਾਗੂ ਹੋ ਜਾਣ ਦੇ ਨਾਲ ਸੂਬੇ ਦੇ ਵਿੱਚ ਫਿਰਕੂ ਸਦਭਾਵਨਾ, ਅਮਨ ਸ਼ਾਂਤੀ, ਏਕਤਾ ਤੇ ਭਾਈਚਾਰਕ ਸਾਂਝ ਦੀਆਂ ਤੰਦਾਂ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਨੂੰ ਹੋਰ ਤਾਕਤ ਮਿਲੇਗੀ। ਇਸ ਕਦਮ ਦੇ ਨਾਲ ਘਿਨਾਉਣੇ ਅਪਰਾਧ ਦੇ ਦੋਸ਼ੀਆਂ ਦੇ ਲਈ ਸਖਤ ਸਜ਼ਾ ਨੂੰ ਯਕੀਨੀ ਬਣਾ ਕੇ ਸਮਾਜ ਵਿਰੋਧੀ ਤੇ ਦੇਸ਼ ਵਿਰੋਧੀ ਗਤੀਵਿਧੀਆਂ ਨੂੰ ਰੋਕਣ ਨੂੰ ਹੋਰ ਬਲ ਮਿਲੇਗਾ। ਜ਼ਿਕਰਯੋਗ ਹੈ ਕਿ ਹੁਣ ਤੱਕ ਅਜਿਹਾ ਕੋਈ ਵਿਸ਼ੇਸ਼ ਕਾਨੂੰਨ ਮੌਜੂਦ ਨਹੀਂ ਜੋ ਪਵਿੱਤਰ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਨੂੰ ਸਿੱਧੇ ਤੌਰ ਤੇ ਮੁਖਾਤਬ ਹੁੰਦਾ ਹੋਵੇ, ਜਿਸ ਦੇ ਨਤੀਜੇ ਵਜੋਂ ਅਪਰਾਧੀ ਗੰਭੀਰ ਕਾਰਵਾਈ ਤੋਂ ਅਕਸਰ ਬਚ ਨਿਕਲਦੇ ਨੇ। ਇਸ ਬਿੱਲ ਦਾ ਉਦੇਸ਼ ਸਾਰੇ ਧਰਮਾਂ ਤੇ ਫਿਰਕਿਆਂ ਨਾਲ ਜੁੜੇ ਬੇਅਦਬੀ ਦੇ ਮਾਮਲਿਆਂ ਦੇ ਵਿੱਚ ਸਜ਼ਾ ਦੀ ਵਿਵਸਥਾ ਕਰਕੇ ਇਸ ਕਾਨੂੰਨੀ ਖਲਾਅ ਨੂੰ ਭਰਨਾ ਹੋਵੇਗਾ। ਇਸ ਤਜਵੀਜ਼ ਕਾਨੂੰਨ ਤਹਿਤ ਬੇਅਦਬੀ ਦਾ ਦੋਸ਼ੀ ਪਾਏ ਜਾਣ ਵਾਲੇ ਕਿਸੇ ਵੀ ਵਿਅਕਤੀ ਨੂੰ ਦਸ ਸਾਲ ਤੋਂ ਲੈ ਕੇ ਉਮਰ ਕੈਦ ਤੱਕ ਦੀ ਸਜ਼ਾ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਅਪਰਾਧ ਦੀ ਕੋਸ਼ਿਸ਼ ਕਰਨ ਵਾਲਿਆਂ ਨੂੰ ਵੀ ਤਿੰਨ ਤੋਂ ਪੰਜ ਸਾਲ ਤੱਕ ਦੀ ਕੈਦ ਦੀ ਸਜ਼ਾ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਦਕਿ ਅਪਰਾਧ ਦੇ ਲਈ ਉਕਸਾਉਣ ਵਾਲਿਆਂ ਨੂੰ ਅਪਰਾਧ ਦੇ ਮੁਤਾਬਕ ਹੀ ਸਜ਼ਾ ਮਿਲੇਗੀ। ਤਾਂ ਪਿਛਲੇ ਸਮੇਂ ਦੌਰਾਨ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਰੋਜ਼ਾਨਾ ਹੀ ਬੇਅਦਬੀ ਦੀਆਂ ਘਟਨਾਵਾਂ ਵਾਪਰਦੀਆਂ ਨੇ, ਜਿਸ ਦੇ ਨਾਲ ਸਿੱਖ ਕੌਮ ਦੇ ਅੰਦਰ ਜੋ ਖਲਾਅ ਹੈ ਉਹ ਪੈਦਾ ਹੋ ਜਾਂਦਾ ਹੈ, ਸਿੱਖ ਮਨਾਂ ਨੂੰ ਭਾਰੀ ਠੇਸ ਪਹੁੰਚਦੀ ਹੈ ਤੇ ਇਹ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜਾਣਬੁੱਝ ਕੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਸਿੱਖਾਂ ਨੂੰ ਉਕਸਾਇਆ ਜਾਂਦਾ ਹੈ, ਉਹਨਾਂ ਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਕੀਤਾ ਜਾਂਦਾ ਹੈ ਤੇ ਸਰਕਾਰਾਂ ਨੂੰ ਅਜਿਹੇ ਦੋਸ਼ੀਆਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਆਪਣੇ ਤੌਰ ਤੇ ਪੂਰੀ ਜੋ ਐਕਸ਼ਨ ਲਿਆ ਜਾਂਦਾ ਹੈ, ਉਹਨਾਂ ਦੋਸ਼ੀਆਂ ਨੂੰ ਫੜਿਆ ਜਾਂਦਾ ਹੈ, ਉਸ ਤੋਂ ਬਾਅਦ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਂਦਾ ਹੈ, ਕਿਉਂਕਿ ਜ਼ਿਆਦਾਤਰ ਕੇਸਾਂ ਦੇ ਵਿੱਚ ਪੁਲਿਸ ਦਾ ਇਹੀ ਦਾਅਵਾ ਹੁੰਦਾ ਹੈ ਕਿ ਉਹ ਮੈਂਟਲੀ ਅਪਸੈਟ ਹੈ, ਉਹ ਠੀਕ ਨਹੀਂ ਹੈ, ਇਸ ਕਰਕੇ ਗਲਤੀ ਦੇ ਨਾਲ, ਅਣਜਾਣੇ ਦੇ ਨਾਲ ਉਸ ਤੋਂ ਇਹ ਗਲਤੀ ਹੋਈ ਹੈ, ਇਸ ਤੋਂ ਕਰਕੇ ਉਸ ਦੋਸ਼ੀ ਨੂੰ ਛੱਡ ਦਿੱਤਾ ਜਾਂਦਾ। ਜਿਸ ਤੋਂ ਬਾਅਦ ਸਵਾਲ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਉੱਠਦੇ ਨੇ ਕਿ ਆਖਰ ਜਿਨ੍ਹਾਂ ਜੋ ਮੈਂਟਲੀ ਅਪਸੈਟ ਹੁੰਦੇ ਨੇ ਜਾਂ ਜਿਨ੍ਹਾਂ ਦੀ ਮਾਨਸਿਕ ਹਾਲਤ ਠੀਕ ਨਹੀਂ ਹੁੰਦੀ, ਉਹ ਲੋਕ ਹੀ ਕਿਉਂ ਬੇਅਦਬੀ ਕਰਦੇ ਨੇ? ਤਾਂ ਇਸ ਕਰਕੇ ਕਾਨੂੰਨ ਬਣਾਉਣ ਦੀ ਮੰਗ ਲਗਾਤਾਰ ਉੱਠ ਰਹੀ ਸੀ। ਤਾਂ ਅੱਜ ਸੰਸਦ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਇਹ ਬਿੱਲ ਪੇਸ਼ ਕੀਤਾ ਗਿਆ, ਜਿਸ ਤੇ ਬਹਿਸ ਵੀ ਹੋਣੀ ਹੈ।
ਗੁਰੂ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ। ਨ- ਪਹਿਲਾਂ ਹੀ ਲੈ ਲਓ।
ਬਹੁਤ ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ।
ਹਾਂਜੀ, ਕੋਈ ਨਹੀਂ,
ਮੈਂ ਸ਼੍ਰੀਮਾਨ ਜੀ ਪੰਜਾਬ ਪਵਿੱਤਰ ਧਰਮ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ ਦੋ ਹਜ਼ਾਰ ਪੱਚੀ ਪੇਸ਼ ਕਰਦਾ ਹਾਂ ਤੇ ਪ੍ਰਸਤਾਵ ਕਰਦਾ ਹਾਂ ਕਿ ਇਸ ਪੰਜਾਬ ਪਵਿੱਤਰ ਧਰਮ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ ਦੋ ਹਜ਼ਾਰ ਪੱਚੀ ਤੇ ਤੁਰੰਤ ਵਿਚਾਰ ਕੀਤਾ ਜਾਵੇ।
ਇਹ ਪੜ੍ਹਨਾ ਨਹੀਂ। ਅੱਛਾ, ਅਹ, ਪ੍ਰਸਤਾਵ ਪੇਸ਼ ਕੀਤਾ ਗਿਆ ਕਿ Punjab Prevention of Offences Against Holy Scriptures Bill ਦੋ ਹਜ਼ਾਰ ਪੱਚੀ ਤੇ ਤੁਰੰਤ ਵਿਚਾਰ ਕੀਤਾ ਜਾਵੇ। ਬਹਿਸ ਜੀ। ਇਸ ਬਿੱਲ ਦੇ ਲਈ ਦੋ ਘੰਟੇ ਦਾ ਬਹਿਸ ਦਾ ਸਮਾਂ ਨਿਯੁਕਤ ਕੀਤਾ ਗਿਆ ਹੈ। ਆਮ ਆਦਮੀ ਪਾਰਟੀ ਦੇ ਤਰਾਨਵੇਂ ਮੈਂਬਰ ਨੇ, ਟਾਈਮ ਇੱਕ ਘੰਟਾ ਪੈਂਤੀ ਮਿੰਟ। ਇੰਡੀਅਨ ਨੈਸ਼ਨਲ ਕਾਂਗਰਸ ਦਾ ਸੋਲਾਂ ਮੈਂਬਰ ਨੇ, ਸੋਲਾਂ ਮਿੰਟ। ਸ਼੍ਰੋਮਣੀ ਅਕਾਲੀ ਦਲ ਦੇ ਤਿੰਨ ਮੈਂਬਰ ਨੇ, ਤਿੰਨ ਮਿੰਟ। ਭਾਰਤੀ ਜਨਤਾ ਪਾਰਟੀ ਦੇ ਦੋ ਮੈਂਬਰ ਨੇ, ਦੋ ਮਿੰਟ। ਬਹੁਜਨ ਸਮਾਜ ਪਾਰਟੀ ਦੇ ਇੱਕ ਮੈਂਬਰ ਨੇ, ਦੋ ਮਿੰਟ। ਆਜ਼ਾਦ ਇੱਕ ਮੈਂਬਰ ਨੇ, ਦੋ ਮਿੰਟ। ਸੋ ਮੈਂ ਲੀਡਰ ਆਫ ਆਪੋਜੀਸ਼ਨ ਨੂੰ ਬੇਨਤੀ ਕਰਦਾ ਵਿਚਾਰ ਜੀ।
ਸਰ, ਇਹ ਬਹੁਤ ਗੰਭੀਰ ਮਸਲਾ ਹੈ। ਸਮੁੱਚਾ ਪੰਜਾਬੀ ਜਗਤ, ਨਿਰਾ ਪੰਜਾਬ 'ਚ ਹੀ ਨਹੀਂ, ਦੁਨੀਆ ਭਰ ਦੇ ਵਿੱਚ ਇਹਨੂੰ ਬਹੁਤ ਗੰਭੀਰਤਾ ਨਾਲ ਲੈਂਦਾ। ਤੁਸੀਂ ਹੁਣੇ ਸਾਡੀ ਸਾਰੇ ਆਲ ਪਾਰਟੀਆਂ ਦੀ ਮੀਟਿੰਗ ਵੀ ਬੁਲਾਈ ਹੈ, ਜਿਸ ਮੀਟਿੰਗ ਦੇ ਵਿੱਚ ਇਹ ਚਰਚਾ ਕੀਤੀ ਗਈ ਸੀ ਤੇ ਤੁਸੀਂ ਵੀ ਇਸ ਗੱਲ ਨਾਲ ਸਿਲੈਕਟ ਇਸ ਗੱਲ ਨਾਲ ਤੁਸੀਂ ਯੈਸ ਪ੍ਰਗਟਾਈ ਸੀ ਕਿ ਇਹ ਬਹੁਤ ਗੰਭੀਰ ਮਸਲਾ ਹੋਣ ਦੇ ਕਾਰਨ, ਜਿਸ ਤਰ੍ਹਾਂ ਤੁਸੀਂ ਇੱਥੇ ਕਿਹਾ ਕਿ ਸਿਲੈਕਟ ਕਮੇਟੀ ਨੂੰ ਘੱਲਣਾ, ਮੇਰੀ ਆਪਣੀ ਰਾਏ ਹੈ ਕਿ ਜੇ ਜ਼ਰੂਰ ਚਰਚਾ ਕਰਨੀ ਹੈ, ਅੱਜ ਦਾ ਦਿਨ ਨਹੀਂ, ਕਿਉਂਕਿ ਹੁਣ ਤੇ ਖੱਲੜਾ ਹੁਣੇ ਆਇਆ ਸਾਡੇ ਕੋਲ। ਇਹ ਰਿਲੀਜੀਅਸ ਮੈਟਰ ਹੈ, ਇਹਦੇ ਨਾਲ ਪੜ੍ਹੇ ਲਿਖੇ ਲੋਕਾਂ ਨਾਲ ਥੋੜੀ ਬਹੁਤੀ ਰਿਸਰਚ ਕਰਨ ਦੀ ਵੀ ਲੋੜ ਹੈ, ਗੱਲਬਾਤ ਕਰਨ ਦੀ ਵੀ ਲੋੜ ਪਏਗੀ। ਮੇਰੀ ਗੁਜ਼ਾਰਿਸ਼ ਇਹ ਹੋਏਗੀ ਕਿ ਜੇ ਜ਼ਰੂਰ ਚਰਚਾ ਕਰਨੀ ਹੈ ਤੇ ਕੱਲ ਕਰੋ ਸਵੇਰੇ। ਤੁਹਾਨੂੰ ਅਸੀਂ ਅੰਦਰ ਵੀ ਬੇਨਤੀ ਕੀਤੀ ਸੀ, ਤੁਸੀਂ ਸਾਡੇ ਅਕਾਲੀ ਦਲ ਦੇ ਸਾਥੀ, ਸਾਡੇ ਭਾਜਪਾ ਦੇ ਸ਼ਰਮਾ ਸਾਹਿਬ, ਸਾਨੂੰ ਸਾਰਿਆਂ ਨੂੰ ਤੁਸੀਂ ਯਕੀਨ ਦਿਵਾਇਆ ਸੀ ਕਿ ਮੈਂ ਗੱਲ ਕਰ ਲੈਣਾ, ਕੱਲ ਹੀ ਚਰਚਾ ਕਰਾਂ। ਅੱਜ ਇੰਟਰੋਡਿਊਸ ਤੁਸੀਂ ਜ਼ਰੂਰ ਕਰ ਲਓ ਜਾਂ ਫਿਰ ਸਿਲੈਕਟ ਕਮੇਟੀ ਨੂੰ ਘੱਲ ਦਿਓ। ਸਿਲੈਕਟ ਕਮੇਟੀ ਦੀਆਂ ਫਾਈਂਡਿੰਗਸ ਤੋਂ ਬਾਅਦ ਆਪਾਂ ਇਹਦੇ ਤੇ ਚਰਚਾ ਰੱਖੀਏ। ਇਸ ਟਾਈਮ ਮੇਰਾ ਜੇ ਤੇ ਗੰਭੀਰ ਆਪਾਂ ਜੇ ਨਿਰਾ ਆਪਾਂ ਬੁਲਡੋਜ਼ ਹੀ ਕਰਨਾ ਬਿੱਲ ਨੂੰ ਇਹਦੇ ਵਿੱਚੋਂ ਕੱਢਣਾ, ਕਿਉਂਕਿ ਇਹ ਇਹੋ ਜਿਹਾ ਮਸਲਾ ਅਸੀਂ ਨਹੀਂ ਚਾਹੁੰਦੇ ਕਿੰਤੂ ਪਰੰਤੂ ਇਹਦੇ ਤੇ ਹੋਣ। ਐਂਡ ਇਹ ਜਿਹੜੀ ਲੈਜਿਸਲੇਸ਼ਨ ਹੈ sir, by the end of the day it has to go to the President of India. ਉਹਨਾਂ ਦੇ ਅਸੈਂਟ ਦੀ ਲੋੜ ਹੈ। ਕਾਨੂੰਨ ਜੇ ਬਣਨਾ ਤੇ ਪਾਰਲੀਮੈਂਟ ਤੋਂ ਬਾਅਦ ਬਣਨਾ, ਤੇ ਅਸੀਂ ਤੇ ਇੱਥੋਂ ਰਿਕਮੈਂਡੇਟਰੀ ਅਸੈਂਬਲੀ ਸਾਰੀ ਨਿਰੀ ਰਿਕਮੈਂਡੇਸ਼ਨਸ ਹੀ ਕਰ ਸਕਦੇ। ਮੇਰੀ ਗੁਜ਼ਾਰਿਸ਼ ਹੋਏਗੀ, ਜਿਹੜੀ ਅੰਦਰ ਸੈਂਸ ਆਫ the house ਹੈ, ਮੈਜੋਰਿਟੀ ਠੀਕ ਹੈ, ਤੁਸੀਂ ਪਾਵਰ ਵਿੱਚ ਹੋ, ਤੁਹਾਡੇ ਪਾਰਟੀ ਪ੍ਰਧਾਨ ਅਮਨ ਜੀ ਵੀ ਉੱਥੇ ਸਨ, ਤੁਸੀਂ ਉੱਥੇ ਸੀ, ਤਿੰਨ ਆਦਮੀ ਅਸੀਂ ਬਾਕੀ ਪਾਰਟੀਆਂ ਤੇ ਬੈਠੇ ਸੀ। ਮੇਰੀ ਅੱਜ ਵੀ ਗੁਜ਼ਾਰਿਸ਼ ਹੈ, ਜ਼ਰੂਰ ਕਰਨੀ ਚਰਚਾ, most welcome, give us at least today's time to prepare. ਅਸੀਂ ਗੱਲ ਆਪਣੀ ਸੁਚੱਜੇ ਢੰਗ ਨਾਲ ਰੱਖ ਸਕੀਏ। ਕਾਈਂਡਲੀ ਮੇਰੀ ਗੁਜ਼ਾਰਿਸ਼ ਇਹ ਨੇ, ਇਹਦੀ ਗੰਭੀਰਤਾ ਨੂੰ ਆਪ ਸਮਝਦੇ, ਨਹੀਂ ਤੇ ਅਦਰਵਾਈਜ਼ ਅਸੀਂ ਸਾਰੇ ਦੇ ਸਾਰੇ ਚਰਚਾ ਕਰਨ ਵਾਸਤੇ ਤਿਆਰ ਹੀ ਰਹਿੰਦੇ ਹਾਂ ਜੀ। ਬਟ ਮੈਂ ਚਾਹਾਂਗਾ ਚੰਗੇ ਸੁਚੱਜੇ ਢੰਗ ਨਾਲ ਹੋਏ। ਇਹਦੇ ਸਾਰੇ ਜੋ ਵੀ ਇਹ ਖਲੜਾ ਆਇਆ, ਇਹਦੇ ਕੀ ਕੀ ਤੁਸੀਂ ਸਾਰਾ ਕੁਝ ਕੀ ਕੀ ਕਵਰ ਕੀਤਾ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹਦੇ ਵਿੱਚ ਕਵਰ ਹੋ ਸਕਦਾ ਨਾ ਵੀ ਹੋਈਆਂ ਹੋਣ। ਤਾਂ ਮੇਰੀ ਬੇਨਤੀ ਇਹ ਹੋਏਗੀ, ਕਾਈਂਡਲੀ ਜੋ ਤੁਸੀਂ ਸਾਨੂੰ ਅੰਦਰ ਅਸ਼ੋਰੈਂਸ ਦਿੱਤੀ ਹੈ, ਆਪਾਂ ਉਸ ਅਸ਼ੋਰੈਂਸ ਤੇ ਹੀ ਚੱਲੀਏ ਤੇ it would be much much better. Thank you sir.
Thank you. ਮਾਨਯੋਗ ਮੁੱਖ ਮੰਤਰੀ ਸਾਹਿਬ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ। ਬੜਾ ਗੰਭੀਰ ਮਸਲਾ ਹੈ ਔਰ ਆਉਣ ਵਾਲੀਆਂ ਸਦੀਆਂ ਤੱਕ ਦਾ ਪ੍ਰਸਤਾਵ ਹੈ, ਕਾਨੂੰਨ ਬਣਨਾ ਹੈ। ਤੇ ਜੇ ਐਲਓਪੀ ਸਾਹਿਬ ਜਾਂ ਕਾਂਗਰਸ ਪਾਰਟੀ ਜਾਂ ਸਾਡੇ ਜਿਹੜੇ ਵਿਰੋਧੀ ਪਾਰਟੀ ਵਾਲੇ ਜਿੰਨੇ ਵੀ ਸਤਿਕਾਰਯੋਗ ਮੈਂਬਰ ਨੇ, ਜੋ ਚਾਹੁੰਦੇ ਨੇ ਕਿ ਇਸ ਵਿਸ਼ੇ ਤੇ ਕੱਲ੍ਹ ਨੂੰ ਚਰਚਾ ਕਰ ਲਈਏ, ਤਾਂ ਮੈਂ ਇਸ ਗੱਲ ਨਾਲ ਸਹਿਮਤ ਹਾਂ, ਪਰ ਥੋੜ੍ਹਾ ਜਿਹਾ ਮੇਰਾ ਇਤਰਾਜ਼ ਹੈ ਕਿ ਹਜੇ ਤੱਕ ਤੁਹਾਡੇ ਕੋਲੇ ਇਸ ਮਾਮਲੇ 'ਚ ਹੋਮਵਰਕ ਹੀ ਹੈ ਨਹੀਂ। ਦੋ ਹਜ਼ਾਰ ਪੰਦਰਾਂ ਤੋਂ ਬੇਅਦਬੀਆਂ ਸ਼ੁਰੂ ਹੋਈਆਂ ਹੋਈਆਂ ਨੇ ਹਜੇ। ਮਤਲਬ ਤੁਸੀਂ ਇਹ ਤੇ ਵੀ ਚਰਚਾ ਕਰਕੇ ਆਇਆ ਕਰੋਗੇ ਕਿ ਕਦੋਂ ਕੀ ਹੋਇਆ, ਕਦੋਂ ਕੀ ਹੋਇਆ। ਮੈਂ ਕੋਈ ਮੈਂ ਕੋਈ ਨਿੰਦਿਆ ਨਹੀਂ ਕਰ ਰਿਹਾ, ਪਰ ਮੈਂ ਤੁਹਾਡੇ ਵਿਚਾਰ ਨਾਲ ਸਹਿਮਤ ਹਾਂ ਸਰ। ਜਿਵੇਂ ਸਦਨ ਸਹਿਮਤ ਹੋਵੇ, ਕੱਲ੍ਹ ਨੂੰ ਤਿਆਰੀ ਕਰਕੇ ਆ ਜਾਓ ਕਿਰਪਾ ਕਰਕੇ। ਇਹ ਨਾ ਮੇਰਾ ਮਸਲਾ ਹੈ, ਨਾ ਤੁਹਾਡਾ ਮਸਲਾ, ਇਹ ਤਾਂ ਸਮੁੱਚੀ ਮਾਨਵਤਾ ਦਾ ਮਸਲਾ ਹੈ, ਮਾਨਵਤਾ ਦਾ ਮਸਲਾ ਹੈ। ਜੇ ਵੈਸੇ ਤਾਂ ਅਖਬਾਰਾਂ 'ਚ ਕਈ ਕਈ ਦਿਨਾਂ ਪਹਿਲਾਂ ਤੋਂ ਚੱਲਦਾ ਕਿ ਪ੍ਰਸਤਾਵ ਆਊਗਾ, ਹਾਂ, ਪਰ ਉੱਪਰ ਤੁਹਾਨੂੰ ਟਾਈਮ ਚਾਹੀਦਾ ਤਿਆਰੀ ਵਾਸਤੇ, ਬੋਲਣ ਵਾਸਤੇ। ਮੈਨੂੰ ਪਤਾ ਵਿਰੁੱਧ ਤਾਂ ਬੋਲ ਹੀ ਨਹੀਂ ਸਕਦੇ, ਕਿਉਂਕਿ ਤਿਆਰੀ ਤਾਂ ਤੁਸੀਂ ਹੱਕ 'ਚ ਹੀ ਕਰੋਗੇ, ਕਿਉਂਕਿ ਆਪਾਂ ਨੇ ਤਾਂ ਕਾਨੂੰਨ ਲੈ ਕੇ ਆਂਦਾ ਔਰ ਕਾਨੂੰਨ ਸਾਰਿਆਂ ਦਾ। ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ, ਭਗਵਤ ਗੀਤਾ ਨੂੰ, ਆਪਾਂ ਸਾਰੇ ਪਾਵਨ ਜਿੰਨੇ ਵੀ ਗੁਰੂ ਸਾਡੇ ਗ੍ਰੰਥ ਨੇ, ਉਹਨਾਂ ਨੂੰ ਮੰਨਣ ਵਾਲੇ ਬੰਦੇ ਆ, ਸਰਬੱਤ ਦੇ ਭਲੇ ਦੀ ਗੁਰਬਾਣੀ ਵਾਲੇ ਬੰਦੇ। ਜੇ ਤੁਹਾਨੂੰ ਫੇਰ ਵੀ ਇਹਦੇ ਵਾਸਤੇ ਤੁਹਾਨੂੰ ਪ੍ਰੋਪਰ ਟਾਈਮ ਚਾਹੀਦਾ ਹੈ, ਜਾਂ ਤੁਹਾਡੇ ਕੋਲੇ ਹੋਮਵਰਕ ਨਹੀਂ ਹੈਗਾ, ਜਾਂ ਤੁਹਾਡਾ ਕੱਲ੍ਹ ਨੂੰ ਕੱਲ੍ਹ ਤੱਕ ਤੁਸੀਂ ਹੋਮਵਰਕ ਕਰਕੇ ਆਓਗੇ, ਤਾਂ ਮੈਂ ਇਹਦੇ ਗੱਲ ਨਾਲ ਸਹਿਮਤ ਹਾਂ ਸਰ, ਸਪੀਕਰ ਸਾਹਿਬ।
ਜੀ। ਹਾਂ ਜੀ, ਬਾਜਵਾ ਜੀ।
ਸਰ, ਇਸ ਤਰ੍ਹਾਂ ਹੋਮਵਰਕ ਤੇ ਸਾਡੇ ਕੋਲ ਹਰ ਕੰਮ ਦਾ ਹੈ, ਜਵਾਬ ਵੀ ਸਾਡੇ ਕੋਲ ਹਰ ਕੰਮ ਦਾ ਹੈ, ਹਿਸਟਰੀ ਵੀ ਸਾਡੇ ਕੋਲ ਚੰਗੀ ਤਰ੍ਹਾਂ ਅਸੀਂ ਵਾਕਫ ਹਾਂ। ਬਟ ਤੁਸੀਂ ਸਾਨੂੰ ਇੱਕ ਵਾਅਦਾ ਕੀਤਾ ਸੀ, and conventions of the assembly are, ਕੋਈ ਵੀ ਬਿੱਲ ਆਣਾ ਹੈ ਐਟਲੀਸਟ ਅਠਤਾਲੀ ਆਵਰਸ ਦਾ, we are not computers. ਅਠਤਾਲੀ ਘੰਟਿਆਂ ਦਾ ਮਿਨੀਮਮ ਟਾਈਮ, ਬਹੱਤਰ ਘੰਟਿਆਂ ਦਾ ਟਾਈਮ ਮਿਲੇ। ਖੱਲੜਾ ਹੁਣੇ ਆਇਆ, ਸੋ ਮੇਰੀ ਗੁਜ਼ਾਰਿਸ਼ ਹੈ, ਜੋ ਚੀਫ ਮਿਨਿਸਟਰ ਸਾਹਿਬ ਨੇ ਗੱਲ ਕਹੀ, ਵੀ ਨੀਡ ਟਾਈਮ। ਹਰ ਮੈਂਬਰ ਇੱਥੇ ਟਾਈਮ ਚਾਹੁੰਦਾ, ਕਾਈਂਡਲੀ ਕੱਲ੍ਹ ਸਵੇਰੇ ਕਰ ਲਓ, ਚਰਚਾ ਤੇ ਇੱਥੇ ਹੀ ਹੋਣੀ ਹੈ।
ਮੈਂ
ਹਾਂਜੀ, thank you.
ਇੱਕ ਮੈਂ ਦੇਖੋ, ਗੱਲ ਠੀਕ ਹੈ ਸਦਨ ਦੀ ਸੈਂਸ, ਸੋ ਮੈਂ ਸਮਝਦਾ ਵੀ ਸਾਰਿਆਂ ਦਾ ਇਮੋਟਿਵ ਇਸ਼ੂ ਹੈ, ਦਿਲ ਦਾ ਇਸ਼ੂ ਹੈ। ਸੋ ਜਿਹੜੇ ਸਾਥੀ, ਸਤਿਕਾਰਯੋਗ ਸਾਥੀ ਅੱਜ ਬੋਲਣਾ ਚਾਹੁੰਦੇ ਨੇ ਇਸ ਮਤੇ ਤੇ, ਉਹ ਅੱਜ ਬੋਲ ਲੈਣ। ਜੇ ਜਿਹੜੇ ਬਾਅਦ ਚ ਬੋਲਣਾ ਚਾਹੁੰਦੇ ਨੇ, ਉਹ ਬਾਅਦ ਚ ਬੋਲ ਲੈਣ। ਸੋ ਮੈਂ ਸਮਝਦਾ ਬੜਾ ਬਹੁਤ ਦੇਰ ਬਾਅਦ ਇਹ, ਮਤਲਬ ਸ਼ੁਰੂ ਤੋਂ ਹੀ ਜਦੋਂ ਦੀਆਂ ਬੇਅਦਬੀਆਂ ਹੋਈਆਂ, ਉਦੋਂ ਤੋਂ ਦਿਲ ਦੇ ਵਿੱਚ ਛੇਕ ਹੁੰਦੇ ਆਉਂਦੇ ਸੀ। ਸੋ ਜੇ ਗੁਰੂ ਸਾਹਿਬ ਦੇ ਜਿਹੜੇ ਜਿਨ੍ਹਾਂ ਦੀ ਕਿਸੇ ਦੀ ਕੋਈ ਤਿਆਰੀ ਹੈ, ਕੁਝ ਕਹਿਣਾ ਚਾਹੁੰਦੇ ਨੇ, ਕੱਲ੍ਹ ਵੀ ਕਰ ਲਿਓ, ਮੈਨੂੰ ਤੇ ਕੋਈ ਇਸ਼ੂ ਨਹੀਂ। ਇਹਦੇ ਵਾਸਤੇ ਜਦੋਂ ਮਰਜ਼ੀ ਕਰ ਲਓ, ਕੋਈ ਕੋਈ ਇਸ਼ੂ ਨਹੀਂ ਹੈ। ਸੋ ਮੈਂ ਹਾਂ ਅ, ਸਦਨ ਸਦਨ ਪੰਦਰਾਂ ਮਿੰਟ ਲਈ ਸਥਗਿਤ ਕੀਤਾ ਜਾਂਦਾ ਹੈ।